ਤੁਸੀਂ ਇਹ ਗੱਲ ਦਾ ਯਕੀਨ ਨਹੀਂ ਮੰਨਣਾ। ਪੀਜ਼ਾ ਕਿੰਨੇ ਰੁਪਏ ਦਾ ਆਉਂਦਾ?
ਤਾਂ ਮਤਲਬ ਸੌ
ਸਾਢੇ ਕੁ ਤਿੰਨ ਸੌ ਦਾ। ਬਾਈ, ਇੱਕ ਪੀਜ਼ੇ ਪਿੱਛੇ ਬੰਦੇ ਨੇ ਆਪਦੇ ਕਿਰਦਾਰ ਵੇਚੇ ਹੋਏ ਨੇ, ਬੰਦੇ ਨੇ ਗੱਲ ਜਾਂ ਕੁੜੀਆਂ ਨੇ ਗੱਲ। ਮੈਂ ਇਹੋ ਜਿਹੀਆਂ ਚੈਟਾਂ ਵੀ ਪੜ੍ਹੀਆਂ ਨੇ।
ਬਾਹਰ ਇੱਥੇ
ਨਾ ਇੱਥੇ ਪੰਜਾਬ ਦੀਆਂ, ਸ਼ਹਿਰ ਵੀ ਦੱਸਦਾ ਦੀਆਂ।
ਉਹ ਤੇਰੀ ਦੀ।
ਸਮਝ ਗਏ ਬਾਈ? ਜਿਹੜੇ ਹੁਣ ਇਹੋ ਜਿਹੇ ਕੁੜੀ ਨੇ ਗਾਂਹ ਜਾ ਕੇ ਇੱਥੋਂ ਘਰ ਵਸਾ ਲੈਣਗੀਆਂ, ਜਾਂ ਜਿਹੜੇ ਮੁੰਡੇ ਕਰੈਕਟਰਲੈਸ ਹੋਏ ਗਾਂਹ ਜਾ ਕੇ ਇੱਥੋਂ ਕਿਸੇ ਇੱਕ ਨਾਲ ਉਹ ਰਹਿ ਲੈਣਗੇ, ਹਨਾ। ਹੈਰਾਨੀ ਹੁੰਦੀ ਹੈ ਦੇਖ ਕੇ।
ਤੁਹਾਨੂੰ ਇਹ ਵੀ ਲੱਗਦਾ ਕਿ ਇਹ ਚੀਜ਼ਾਂ ਇੰਟਰਨੈਟ ਆਉਣ ਤੋਂ ਬਾਅਦ ਬਹੁਤਾ ਇਹ ਚੀਜ਼ਾਂ ਦੇ ਵਿੱਚ ਹਨਾ, ਇੰਟਰਨੈਟ ਆਉਣ ਤੋਂ ਬਾਅਦ ਈਜ਼ੀ ਕਿਸੇ ਨਾਲ ਕਨੈਕਟ ਕਰਨਾ।
ਬਾਹਲਾ ਹੋ ਗਿਆ ਯਾਰ, ਕਿਉਂਕਿ ਈਜ਼ੀ ਹੋ ਗਿਆ ਨਾ, ਈਜ਼ੀ ਹੋ ਗਿਆ ਬਾਈ। ਯਾਰ ਦੇਖ ਬਾਈ, ਮੇਰੀ ਗੱਲ ਸੁਣ, ਜੇ ਹੁਣ ਆਫਲਾਈਨ ਜ਼ਮਾਨਾ ਹੁੰਦਾ, ਮੈਂ ਚਲੋ ਆਪਾਂ ਇੰਨੇ ਕੁ ਤਾਂ ਐਡਵਾਂਸ ਆਪਾਂ ਗੱਲ ਕਰ ਸਕਦੇ ਹਾਂ। ਜੇ ਕਿਸੇ ਦਾ ਕਿਸੇ ਨਾਲ ਕੋਈ ਰਿਲੇਸ਼ਨ ਹੈ, ਅਗਲਾ ਇੱਕ ਦਿਨ ਕੱਢਦਾ ਘਰੋਂ ਬਹਾਨਾ ਬਹੂਨਾ ਮਾਰ ਕੇ ਕਿਸੇ ਨੂੰ ਕਿਸੇ ਕੋਲ ਜਾਂਦਾ, ਬੈਠਦਾ ਉੱਠਦਾ, ਹਨਾ।
ਬਿਲਕੁਲ।
ਇੱਕ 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 ਤੱਕ ਸੀਮਿਤ ਹੈ।
ਮੈਂ ਇੱਕ
ਪਰ ਯਾਰ ਇੱਕ ਸਕਿੰਟ ਦੇ ਵਿੱਚ ਚੈਟ ਇੱਕ ਨੂੰ, ਦੋ ਨੂੰ, ਤਿੰਨ ਨੂੰ, ਚਾਰ ਨੂੰ, ਪੰਜ ਨੂੰ ਰਿਪਲਾਈ, ਕਿਹੜਾ ਜ਼ੋਰ ਲੱਗਦਾ, ਸਮਝੋ ਨਾ।
ਹਾਂ
ਨਵੇਂ ਦਿਨ ਨਵੇਂ ਬੰਦੇ ਨੂੰ ਮਿਲਣਾ ਜਾ ਕੇ, ਹਨਾ, ਮਤਲਬ ਐਡਵਾਂਸ ਹੋ ਗਿਆ ਜ਼ਮਾਨਾ, ਬੜਾ ਐਡਵਾਂਸ ਹੋ ਗਿਆ। ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ, ਤੁਸੀਂ ਕਹੋਗੇ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਹੈਗਾ। ਬਹੁਤ ਜ਼ਿਆਦਾ ਐਡਵਾਂਸ ਹੋਇਆ ਪਿਆ ਹੁਣ ਤਾਂ।
ਅੱਛਾ।
ਹਾਂ, ਮੈਂ ਬਾਕੀ ਜਿਹੜੇ ਜਿੰਨੇ ਥ੍ਰੀ ਵੀ ਟੂ ਵਗੈਰਾ ਜਾਂ ਰਹਿ ਕੇ ਉਹਨਾਂ ਨੂੰ ਪਤਾ ਹੀ ਹੈ ਵੀ ਕੀ ਕੁਛ ਚੱਲੀ ਜਾਂਦਾ। ਮੈਂ ਬਸ ਇੱਥੇ ਆ ਵੀ ਆਪਣੇ ਪੋਡਕਾਸਟ ਸਿਆਣੇ ਬੰਦੇ ਦੇਖਦੇ ਨਹੀਂ, ਆਪਾਂ ਸਿਆਣੀਆਂ ਗੱਲਾਂ ਕਰੀਏ।
ਹੂੰ ਕਿਤੇ ਰਿਸ਼ਤੇ ਰੁਸ਼ਤਿਆਂ ਦਾ ਤਾਂ ਨਹੀਂ ਫੋਨ ਆਉਣ ਲੱਗ ਗਏ, ਜਿਹੜੇ ਲੋਕ ਰਿਸ਼ਤਾ ਮਤਲਬ ਪ- ਆ ਕਰਾਉਂਦੇ ਆ ਇੱਕ ਦੂਜੇ ਦਾ ਹੁੰਦਾ ਵੀ ਉਹ ਕੁ- ਬਈ ਯਾਰ ਆਹ ਕੁੜੀ ਦਾ ਦੱਸ ਕੇ ਦੱਸੀ, ਵੀ ਅੱਗੇ ਤਾਂ ਪਿੰਡ ਵਾਲਿਆਂ ਤੋਂ ਕਿਤੋਂ ਪੁੱਛਦੇ ਹੁੰਦੀ, ਹੁਣ ਵਿੱਕੀ ਤੋਂ ਪੁੱਛ ਕੇ ਦੱਸ
ਬਹੁਤ ਆਉਂਦੇ ਆ ਯਾਰ, ਬਹੁਤ ਆਉਂਦੇ ਆ। ਮੈਨੂੰ ਲੱਗਦਾ ਪਹਾ ਪੰਡਤ ਵਾਲੀ ਫੀਲ ਆਉਂਦੀ ਹੈ।
ਬਈ ਯਾਰ ਆਹ ਬਾਈ ਇਹਦਾ ਹੈ, ਹਾਂ ਵੀ ਆਹ ਦੱਸ ਦੱਸੀ।
ਕੁੰਡਲੀ ਮਿਲਾਈ, ਕੁੰਡਲੀਆਂ ਮਿਲਾਈ। ਉਹ ਨਹੀਂ ਯਾਰ, ਬਹੁਤ ਆਉਂਦੇ ਆ, ਪਰ ਮੈਂ ਝਿਜਕਿਆ ਨਾ ਵੀ ਨਹੀਂ, ਕਿਉਂ ਕਿਸੇ ਦੀ ਲਾਈਫ ਖਰਾਬ ਕਰਨੀ ਆਪਾਂ। ਹੋ ਸਕਦਾ ਕੋਈ ਬੰਦਾ ਆਫਟਰ ਸਹੀ ਹੋ ਜੇ, ਹਨਾ।
ਮੈਰਿਜ ਸਹੀ ਹੈ।
ਹਾਂ, ਪਰ ਕਰ ਕੀ ਸਕਦੇ ਆ? ਮੈਂ ਐਡਾ ਵੱਡਾ ਉਹ ਸਵਾਲ ਨੂੰ ਮੈਂ ਸਹੀ ਨਹੀਂ ਸਮਝ ਰਿਹਾ ਕਿ ਮੈਂ ਜਵਾਬ ਦੇਵਾਂ, ਹਨਾ।
ਬਿਲਕੁਲ।
ਮੈਂ ਜਵਾਬ ਦੇ ਦਿੰਦਾ ਇਹਨਾਂ ਕੰਮਾਂ ਨੂੰ ਵੀ ਨਹੀਂ ਯਾਰ, ਇੱਦਾਂ ਨਹੀਂ ਹੋ ਸਕਦਾ, it's not possible right now, I am too much busy. ਆ ਕਹਿ ਕੇ ਫਿਰ ਸਾਰਨਾ ਪੈਂਦਾ, ਪਰ ਕੀ ਕਹੀਏ। ਮਤਲਬ ਬਈ ਲੋਕਾਂ ਦੀ ਪਰ ਦੁਰਦਸ਼ਾ ਬੜੀ ਮਾੜੀ ਹੋਈ ਹੈ। ਮੈਨੂੰ ਮੈਂ ਸੱਚੀ ਸੋਚਦਾ, ਬੇਸ਼ੱਕ ਮੈਨੂੰ ਮਾੜਾ ਕਹੀ ਜਾਣ ਕਮੈਂਟਾਂ 'ਚ ਵੀ ਪੰਜਾਬ ਦੀ ਦੁਰਦਸ਼ਾ ਬੜੀ ਮਾੜੀ ਹੋ ਗਈ, ਪਤਾ ਨਹੀਂ ਕੀ ਹੋ ਗਿਆ ਵੀ ਇੰਨੇ ਲੋਕ ਕਿੱਥੇ ਬੈਠੇ ਸੀਗੇ, ਨੰਗੇ ਹੋਣ ਨੂੰ ਤਿਆਰ ਹੀ ਸੀਗੇ, ਵੀ ਇੰਟਰਨੈਟ ਆਇਆ ਜਰਕਦੇ ਨੇ ਨੰਗੇ ਹੋ ਗਏ।
ਅੱਛਾ,
ਕੱਲੇ ਜਵਾਕ ਨਹੀਂ ਯਾਰ, ਪੁਰਾਣੇ ਦੇਖ ਲਓ।
ਬਿਲਕੁਲ।
ਆ ਹੁਣ ਪਿੱਛੇ ਜੇ ਕੀ ਕੀਤਾ, ਇੱਕ ਦਾੜੀ ਸੀ ਸਿਰ ਤੇ, ਦਸਤਾਰ ਸੀ, ਕੀ ਉਹ ਕੀ ਅੱਗ ਲੱਗੀ ਸੀ, ਹਨਾ।
ਤੇ ਹੈ ਵੀ ਪੰਜਾਬ 'ਚ ਇਹ ਚੀਜ਼ ਜ਼ਿਆਦਾ ਹਨਾ, ਹੋਰ ਗੁਰਸਿੱਖ ਹਾਂ ਹੈ ਵੀ ਪੰ- ਹੈ ਵੀ ਇਹ ਚੀਜ਼ ਪੰਜਾਬ 'ਚ ਹੀ ਵੱਧ।
ਹੈ ਵੀ ਪੰਜਾਬ ਦਾ ਸੀ, ਹੈ ਵੀ ਗੁਰਸਿੱਖ ਸੀਗਾ। ਮੈਨੂੰ ਯਾਰ ਨਾ ਅੰਮ੍ਰਿਤਸਰ ਕੋਈ ਪਰਕਰਮਾ 'ਚ ਕੋਈ ਇਹ ਬੰਦੇ ਦੀ ਡਿਊਟੀ ਆ
ਹੂੰ
ਸਾਡੇ ਯਾਰ, ਇਹ ਗੱਲ ਨਹੀਂ ਕਰਨੀ। ਹੋਰ ਦਾ ਹੋਰ ਦੱਸ, ਹੋਰ ਦੱਸ ਯਾਰ,
ਮਤਲਬ ਆਹ ਚੀਜ਼ਾਂ ਕਿੱਥੋਂ ਤੱਕ ਪਹੁੰਚ ਗਿਆ ਕੰਮ
ਬੜਾ ਕੁਝ ਹੋ ਗਿਆ
ਹੈ ਕ- ਕਰਕੇ ਅ, ਕਾਰਨ ਇੰਟਰਨੈਟ।
ਯਾਰ। ਸ਼ਾਇਦ ਮੈਨੂੰ ਲੱਗਦਾ ਬਈ ਲੋਕਾਂ ਦੇ, ਹਾਂ ਬਾਕੀ ਯਾਰ ਸ਼ਾਇਦ
ਪਰ ਇੱਕ ਗੱਲ ਮੈਨੂੰ ਇਹ ਲੱਗਦਾ ਵੀ ਵਰਤਣ ਦਾ ਤਰੀਕਾ ਯਾਰ ਇੰਟਰਨੈਟ ਤਾਂ ਜਿਵੇਂ ਤੁਸੀਂ ਗੱਲ ਕਰਦੇ ਹੋ ਵੀ ਸਹੀ ਢੰਗ ਦੇ ਨਾਲ ਵੀ ਅ, ਸਿੱਖਣ ਦੇ ਲਈ ਵੀ ਵਰਤਿਆ ਜਾ ਸਕਦਾ ਆ।
ਵੈਪਨ ਆ, ਫੌਜੀ ਨੂੰ ਦਓਗੇ ਬਾਰਡਰ ਦੀ ਰਾਖੀ ਕਰੂ, ਆਪਣੀ ਰਾਖੀ ਕਰੂਗਾ, ਪੁਲਿਸ ਕੋਲ ਆਊਗੀ ਆਪਾਂ ਨੂੰ ਸ਼ਹਿਰ 'ਚ ਪ੍ਰੋਟੈਕਟ ਕਰੂਗੀ, ਕਿਸੇ ਗੈਂਗਸਟਰ ਨੂੰ ਦਓਗੇ ਤਾਂ ਸਾਰਿਆਂ ਕਣੀ ਕਰਕੇ ਚਲਾ ਦੂਗਾ, ਹਨਾ।
ਹਾਂ ਹੂੰ
ਮਤਲਬ ਇਹ ਸੇਮ ਸਿਸਟਮ ਹੈ।
ਹਾਂ।
ਹਨਾ, ਹੁਣ ਇਦਾਂ ਕਰਕੇ ਚਲਾ ਦੇਣੀ ਆ ਵੀ ਪਤਾ ਨਹੀਂ ਜਿਹੜਾ ਕੋਈ ਬਣੂ ਦੇਖੀ। ਸਿਸਟਮ ਸੇਮ ਹੋ ਗਿਆ ਕਿਉਂਕਿ ਮੂੰਹ ਸਿਰ ਕੋਈ ਹੈ ਨਹੀਂ, ਜਿੱਧਰ ਨੂੰ ਜੀ ਕਰਦਾ ਧੱਕੇ ਚੱਲ। ਮੁੰਡਿਆਂ ਦੇ ਵਿੱਚ ਬੜੇ ਚੀਪ ਕੁਆਲਿਟੀ ਦੇ ਕਮਿਊਨੀਕੇਸ਼ਨ ਨੇ ਕਿ ਮੈਨੂੰ ਕਿਸੇ ਕੁੜੀ ਦੀ ਆਈਡੀ ਦੱਸ ਦੇ, ਆਹ ਕੁੜੀ ਤੁਰੀ ਜਾਂਦੀ ਹੈ, ਇਹਦੀ ਸਨੈਪਚੈਟ ਆਈਡੀ ਕੀ ਹੈ, ਇੰਸਟਾ ਆਈਡੀ ਕੀ ਹੈ, ਹਨਾ। ਇਹੋ ਜਿਹੀਆਂ ਐਪਸ ਨੇ ਗੀਆਂ, ਤੁਸੀਂ ਬੰਦੇ ਦੀ ਫੋਟੋ ਦਿਖਾਓ, ਉਹਦੀ ਆਈਡੀ ਮਿਲ ਜਾਂਦੀ ਹੈ। ਕੋਈ ਫੋਟੋ ਚੱਕ ਕੇ ਪਾਓ, ਇਹਦੀ ਓਰੀਜਨਲ ਆਈਡੀ ਕਿਹੜੀ ਆ।